ਜਿਵੇਂ ਕਿ ਮੱਕੀ ਹੋਈ, ਬਾਜਰਾ ਹੋਇਆ, ਜਿਹੜੀਆਂ ਫਸਲਾਂ ਤੇ ਕਿਸੇ ਤਰੀਕੇ ਨਾਲ ਗੰਨ ਨਾਲ ਜਾਂ ਟੈਂਕੀ ਨਾਲ, ਪੰਪ ਨਾਲ ਸਪਰੇਅ ਨਹੀਂ ਹੁੰਦੀ, ਆਪਾਂ ਉਸ ਤੇ ਡਰੋਨ ਨਾਲ ਸਪਰੇਅ ਕਰਦੇ ਹਾਂ। ਇਹਦੇ ਮਾਈਕਰੋ ਕਣ ਹੈ, ਪੂਰੇ ਨੈਨੋ ਪਾਰਟੀਕਲ ਹੈ, ਕਿਉਂਕਿ ਜਿੱਥੇ ਆਪਾਂ ਨੂੰ ਕਿੱਲੇ ਤੇ ਟੈਂਕੀ ਨਾਲ ਜਾਂ ਡਰਮ ਨਾਲ ਅੱਧਾ ਘੰਟਾ ਘੰਟਾ ਲੱਗਦਾ ਹੈ, ਇੱਥੇ ਆਪਾਂ ਨੂੰ ਕਿੱਲੇ ਤੇ 5 ਜਾਂ 6 ਮਿੰਟਾਂ ਦੇ ਵਿੱਚ ਆਪਾਂ ਕਿੱਲਾ ਕਰ ਸਕਦੇ ਹਾਂ। ਚਾਰ ਇਹਦੇ ਵਿੱਚ ਨੋਜ਼ਲ ਸੈੱਟ ਲੱਗਿਆ ਹੈ, ਜੋ ਆਪਣੇ ਸਾਰਾ ਸਿਸਟਮ ਰਿਮੋਟ ਕੰਟਰੋਲ ਨਾਲ, GPS ਨਾਲ ਅਟੈਚ ਹੋ ਕੇ।
ਸਾਰੇ ਹੀ ਸੱਜਣਾ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਸਾਦੁਲ ਸ਼ਹਿਰ ਦੇ ਨਾਲ ਲੱਗਦੇ ਪਿੰਡ ਖਿਚੜਾਂ ਵਾਲੀ ਢਾਣੀ ਦੇ ਵਿੱਚ ਮੌਕੇ ਤੇ ਖੜਾ ਤੇ ਤੁਹਾਨੂੰ ਅੱਜ ਜਿਹੜਾ ਸਪਰੇਅ ਵਾਲਾ ਡਰੋਨ ਹੁੰਦਾ ਖੇਤੀ ਤੋਂ ਸੰਬੰਧਿਤ, ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿਆਂਗੇ। ਤੇ ਬਾਈ ਰੀ ਵੀ ਇੱਥੇ ਮੌਜੂਦ ਆ ਤੇ ਕਿਸਾਨ ਵੀਰ ਵੀ ਸਾਡੇ ਨਾਲ ਖੜੇ ਆ, ਜਿਨ੍ਹਾਂ ਦੇ ਖੇਤ ਦੇ ਵਿੱਚ ਇਹ ਡਰੋਨ ਦੇ ਜ਼ਰੀਏ ਬਾਈ ਰੀ ਸਪਰੇਅ ਕਰ ਰਹੇ ਆ। ਤੇ ਬਾਈ ਜੀ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਜੋ ਲੋਕ ਵੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣਾ ਨਾਂ ਤੇ ਆਪਣਾ ਐਡਰੈਸ ਦੱਸੋ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੇਰਾ ਨਾਮ ਜਗਸੀਰ ਸਿੰਘ ਹੈ, ਪਿੰਡ ਮੇਰਾ ਬਾਹਵਾਲਾ ਹੈ। ਆਪਣੇ ਕੋਲੇ ਬਾਈ ਡਰੋਨ ਹੈ ਸਪਰੇਅ ਕਰਨ ਵਾਲਾ। ਆਪਾਂ ਇਸ ਦੇ ਨਾਲ ਕੋਈ ਵੀ ਫਸਲ ਹੈ, ਸਾਰੀਆਂ ਫਸਲਾਂ ਤੇ ਸਪਰੇਅ ਕਰਦੇ ਹਾਂ, ਜਿਵੇਂ ਕਿ ਮੱਕੀ ਹੋਈ, ਬਾਜਰਾ ਹੋਇਆ, ਜਿਹੜੀਆਂ ਫਸਲਾਂ ਤੇ ਕਿਸੇ ਤਰੀਕੇ ਨਾਲ ਗੰਨ ਨਾਲ ਜਾਂ ਟੈਂਕੀ ਨਾਲ, ਪੰਪ ਨਾਲ ਸਪਰੇਅ ਨਹੀਂ ਹੁੰਦੀ, ਆਪਾਂ ਉਸ ਤੇ ਡਰੋਨ ਨਾਲ ਸਪਰੇਅ ਕਰਦੇ ਹਾਂ। ਇਹਦੇ ਵਿੱਚ ਕੀ ਹੈ ਵੀ 10 ਲੀਟਰ ਪਾਣੀ ਪੈਂਦਾ ਹੈ, ਜੋ ਕਿ ਆਪਣੇ ਦੂਜੇ ਪਾਣੀ ਦੇ 100 ਲੀਟਰ ਦੇ ਬਰਾਬਰ ਹੈ।
ਨੇੜੇ ਕਰਕੇ
ਜੋ ਇਹਦੇ ਮਾਈਕਰੋ ਕਣ ਹੈ, ਜੋ ਇਹਦੀ ਸਿਸਟਮ ਲੱਗਿਆ ਇਹਦੇ ਵਿੱਚ,
ਨੇੜੇ ਲਿਆ,
ਇਹਦੇ ਮਾਈਕਰੋ ਕਣ ਹੈ, ਪੂਰੇ ਨੈਨੋ ਪਾਰਟੀਕਲ ਹੈ, ਜੋ ਇਹਨੇ 10 ਲੀਟਰ ਨੂੰ ਪੂਰੇ 100 ਲੀਟਰ ਦੇ ਪਾਰਟੀਕਲ ਚ ਵੰਡ ਕੇ ਸਪਰੇਅ ਕਰਨੀ ਹੈ। ਇਸ ਦੇ ਨਾਲ ਕੀ ਹੈ ਬਈ, ਸਭ ਤੋਂ ਜੋ ਜ਼ਰੂਰੀ ਹੈ ਵੀ ਟਾਈਮ ਦੀ ਬੜੀ ਬਚਤ ਹੈ, ਕਿਉਂਕਿ ਜਿੱਥੇ ਆਪਾਂ ਨੂੰ ਕਿੱਲੇ ਤੇ ਟੈਂਕੀ ਨਾਲ ਜਾਂ ਡਰਮ ਨਾਲ ਅੱਧਾ ਘੰਟਾ ਘੰਟਾ ਲੱਗਦਾ ਹੈ, ਇੱਥੇ ਆਪਾਂ ਨੂੰ ਕਿੱਲੇ ਤੇ 5 ਜਾਂ 6 ਮਿੰਟਾਂ ਦੇ ਵਿੱਚ ਆਪਾਂ ਕਿੱਲਾ ਕਰ ਸਕਦੇ ਹਾਂ। ਦੂਜੀ ਸਭ ਤੋਂ ਵੱਡੀ ਗੱਲ ਹੈ ਵੀ ਇਹਦੇ ਵਿੱਚ ਆਪਾਂ ਨੂੰ ਪਾਣੀ ਦੀ ਬਚਤ ਹੈ। ਜਿੱਥੇ ਆਪਾਂ 100 ਲੀਟਰ ਪਾਣੀ ਪਾਉਣੇ ਆ, ਉੱਥੇ ਆਪਾਂ ਨੂੰ ਸਿਰਫ 10 ਲੀਟਰ ਵਧੀਆ ਪਾਣੀ ਨਾਲ ਸਪਰੇਅ ਆਪਣੀ ਇੱਕ ਵਿੱਘਾ ਜਾਂ ਇੱਕ ਕਿੱਲਾ ਬਹੁਤ ਵਧੀਆ ਹੋ ਜਾਂਦਾ। ਤੀਜਾ ਸਭ ਤੋਂ ਵੱਡਾ ਫਾਇਦਾ ਇਹ ਆ ਵੀ ਅੱਜ ਦੇ ਸਮੇਂ ਦੇ ਵਿੱਚ ਜੋ ਲੇਬਰ ਦੀ ਦਿੱਕਤ ਹੈ, ਆਪਾਂ ਨੂੰ ਬੰਦਾ ਨਹੀਂ ਮਿਲਦਾ, ਉਹਦੇ ਕਰਕੇ ਸਰਕਾਰ ਨੇ ਇਹ ਜੋ ਡਰੋਨ ਸਿਸਟਮ ਚਲਾਇਆ ਵੀ ਇੱਕ ਬੰਦਾ ਆਪਣੇ ਖੇਤ ਆ ਕੇ ਭਾਵੇਂ ਕਿੰਨੀ ਸਪਰੇਅ ਹੋਵੇ, ਇੱਕ ਬੰਦਾ ਇਕੱਲਾ ਹੀ ਕਰ ਸਕਦਾ ਹੈ। ਇਹਦੇ ਨਾਲ ਸਮੇਂ ਦੀ, ਪਾਣੀ ਦੀ ਤੇ ਲੇਬਰ ਦੀ, ਤਿੰਨੇ ਚੀਜ਼ਾਂ ਦੀ ਬਹੁਤ ਵਧੀਆ ਬਚਤ ਹੁੰਦੀ ਹੈ ਤੇ ਸਪਰੇਅ ਦਾ ਰਿਜ਼ਲਟ ਬਹੁਤ ਹੀ ਸ਼ਾਨਦਾਰ ਮਿਲਦਾ ਹੈ।
ਤੇ ਬਾਈ ਇੱਕ ਚੀਜ਼ ਹੋਰ ਦੱਸੋ, ਜਿਵੇਂ ਕਈ ਕਿਸਾਨ ਵੀਰਾਂ ਨੂੰ ਮੈਂ ਪਰਸਨਲ ਮਿਲਿਆ, ਉਹਨਾਂ ਦਾ ਆਹ ਗੱਲ ਦਾ ਕਹਿਣਾ ਵੀ ਯਾਰ ਪਾਣੀ ਆ ਜਿਹੜਾ ਉਹ ਥੋੜਾ ਪੈਂਦਾ, ਤੁਹਾਨੂੰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਹੋਊਗਾ।
ਹਾਂਜੀ, ਬਹੁਤ ਸਾਰੇ ਲੋਕਾਂ ਨੇ ਕਿਹਾ।
ਉਹਨੂੰ ਲੈ ਕੇ ਥੋੜਾ ਜਿਹਾ ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਉਹਨਾਂ ਨੂੰ ਕਲੀਅਰ ਕਰੋ।
ਇਹ ਦੇਖੋ ਜੀ, ਇਹਦੇ ਵਿੱਚ ਕੀ ਹੈ, ਜੋ 10 ਲੀਟਰ ਪਾਣੀ ਪੈਂਦਾ ਹੈ, ਜੋ ਇਹਦਾ ਫੁਹਾਰਾ ਲੱਗਿਆ ਹੈ, ਜੋ ਇਹਦੀ ਨੋਜ਼ਲ ਲੱਗੀ ਹੈ, ਉਹ ਬਹੁਤ ਹੀ ਬਰੀਕ, ਬਹੁਤ ਹੀ ਨੈਨੋ ਪਾਰਟੀਕਲ ਵਿੱਚ ਉਹਨਾਂ ਨੂੰ ਵੰਡਿਆ ਹੋਇਆ ਹੈ। ਵੀ ਜੋ ਇਹ 10 ਲੀਟਰ ਪਾਣੀ ਹੈ ਨਾ, ਇਹਨੇ 100 ਲੀਟਰ ਪਾਣੀ ਦਾ ਕੰਮ ਕਰਨਾ ਹੈ। ਉਹਨਾਂ ਨੂੰ ਜੋ ਜਿੰਨੇ ਆਪਣੇ 100 ਲੀਟਰ ਪਾਣੀ ਦੇ ਭਾਗ ਹੁੰਦੇ ਆ, ਉਹਨੂੰ 10 ਲੀਟਰ ਪਾਣੀ ਦੇ ਵਿੱਚ ਭਾਗ ਵੰਡਿਆ ਹੋਇਆ ਹੈ। ਜਿੰਨੀ ਆਪਾਂ 1 ਏਕੜ ਦੀ ਦਵਾਈ ਪਾਉਣੇ ਆ, ਇਹਦੇ ਵਿੱਚ 70 ਤੋਂ ਲੈ ਕੇ 100 ਜਿਵੇਂ ਪਰਸੈਂਟ ਤੱਕ ਆਪਾਂ ਦਵਾਈ ਪਾ ਸਕਦੇ ਹਾਂ ਏਕੜ ਦੀ, ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਹੈ। ਬਾਕੀ ਬਾਈ ਜੀ ਦੇ ਮੱਕੀ ਤੇ ਆਪਾਂ ਸਪਰੇਅ ਕੀਤੀ ਹੈ, ਪਰਸੋਂ ਵੀ ਕਰਕੇ ਗਏ ਸੀ 4 ਦਿਨ ਪਹਿਲਾਂ, ਤੇ ਅੱਜ ਵੀ ਕਰ ਰਹੇ ਹਾਂ। ਬਾਕੀ ਤੁਹਾਨੂੰ ਬਾਈ ਜੀ ਦੱਸਣਗੇ ਵੀ ਕਿਵੇਂ ਰਿਜ਼ਲਟ ਹੈ।
ਤੇ ਬਾਈ ਜੀ ਦੀ ਵੀ ਸਾਡੇ ਨਾਲ ਹੈ। ਬਾਈ ਜੀ, ਜੋ ਲੋਕ ਵੇਖ ਰਹੇ ਆ, ਮਤਲਬ ਤੁਸੀਂ ਕਿੰਨੇ ਟਾਈਮ ਤੋਂ ਡਰੋਨ ਨਾਲ ਜਿਹੜੀ ਸਪਰੇਅ ਕਰਦੇ ਹੋ?
ਪਹਿਲਾਂ ਤਾਂ ਆਪਾਂ ਕਦੀ ਕਰਾਈ ਕੋਨੀ ਡਰੋਨ। ਆਪਾਂ ਕੜੇ ਜੀ ਮੱਕੀ में दिक्कत आई लेबर की और ਜਦ ਕਰਵਾਈ ਹੈ, 2 ਦਿਨ ਪਹਿਲਾਂ ਕਰੀ। तो बीं में आपां दवाई घाली जी 100 ग्राम जकी दवाई पड़े नी, बस 60% दवाई घाली, 60 ग्राम। तो बिंगो भी बढ़िया रिजल्ट हो। अब करण ला रहे हैं, मैं 75% दवाई घालण ला रहे हैं।
ਠੀਕ ਹੈ। ਇੱਕ ਚੀਜ਼ ਹੋਰ ਦੱਸੋ, ਜਿਵੇਂ ਇੱਕ ਤਾਂ ਆਪਾਂ ਉਵੇਂ ਟਰੈਕਟਰ ਦੇ ਜ਼ਰੀਏ ਜਾਂ ਉਵੇਂ ਗੰਨ ਨਾਲ ਸਪਰੇਅ ਕਰਦੇ ਹਾਂ ਸਿੱਧੀ, ਤੇ ਇਹਦੇ ਨਾਲ ਕਰਦੇ ਹਾਂ, ਕੋਈ ਖਰਚੇ ਦਾ ਵੀ ਤੁਹਾਨੂੰ ਫਰਕ ਲੱਗਿਆ ਇਹ 'ਚ?
नहीं, खर्चे को चलो थोड़ो सो खर्चो फालतू है बीं नूं। जी आज यूपीएल लगा करण ला रहे हैं तो बीं नूं ज्यादा अपनी दवाई की बचत होने ला रही है।
ਇਹਦਾ ਜ਼ਿਆਦਾ ਹੈ।
क्यों जठे 100 ग्राम दवाई पड़नी चाहिए, बठे आपां 75 ग्राम दवाई पड़न ला रही है।
ਤੇ ਰਿਜ਼ਲਟ ਕਿਵੇਂ ਹੈ? ਮੈਂ
ਰਿਜ਼ਲਟ लगभग 100% ਰਿਜ਼ਲਟ ਹੈ। ਪਰਸੋਂ ਹੀ ਕਰੀ ਆਪਾਂ, ਬਿੰਗ ਮਾ ਰਿਜ਼ਲਟ ਦੇਖ ਕੇ ਦੁਬਾਰਾ ਕਰਾਉਣ ਲਾ ਰਹੇ ਹਾਂ।
ਠੀਕ ਹੈ। ਤੇ ਆਪਾਂ ਬਾਈ ਨੂੰ ਕਵਾਂਗੇ ਥੋੜਾ ਜਿਹਾ ਇਹਦੇ ਬਾਰੇ ਹੋਰ ਦੱਸਣ ਵੀ ਦਵਾਈ ਕਿਵੇਂ ਪੈਂਦੀ ਹੈ, ਤੇ ਇਹਦੇ ਬਾਰੇ ਹੋਰ ਦੱਸ ਦਿਓ ਬਾਈ, ਤੇ ਨਾਲੇ ਉਡਾ ਕੇ ਦਿਖਾ ਦਿਓ ਇਹਨੂੰ।
ਹਾਂਜੀ ਬਾਈ, ਥੱਲੇ ਇਹਦੀ ਟੈਂਕੀ ਲੱਗੀ ਹੈ, ਇਹਦੇ 'ਚ ਆਪਣੀ ਦਵਾਈ ਮਿਕਸ ਹੋ ਕੇ ਪੈ ਜਾਂਦੀ ਹੈ।
ਨੇੜੇ ਕਰਦੇ।
ਬਾਕੀ ਇਹਦੀਆਂ ਬੈਟਰੀਆਂ ਆ ਗਈਆਂ, ਇਹਦੇ ਪ੍ਰੋਪੈਲਰ ਆ ਗਏ, ਚਾਰ ਇਹਦੇ ਵਿੱਚ ਨੋਜ਼ਲ ਸੈੱਟ ਲੱਗਿਆ ਹੈ, ਜੋ ਆਪਣੇ ਸਾਰਾ ਸਿਸਟਮ ਰਿਮੋਟ ਕੰਟਰੋਲ ਨਾਲ, GPS ਨਾਲ ਅਟੈਚ ਹੋ ਕੇ ਚੱਲਦਾ ਹੈ। ਆਪਣੀ ਕੋਈ ਫਸਲ ਦਾ ਨੁਕਸਾਨ ਨਹੀਂ ਹੁੰਦਾ। ਇਹਦੇ ਵਿੱਚ ਸਾਰਾ ਮੈਪਿੰਗ ਹੈਗੀ ਹੈ, ਕੋਈ ਅੱਗੇ ਨਹੀਂ ਜਾਂਦਾ, ਕੋਈ ਪਿੱਛੇ ਨਹੀਂ ਜਾਂਦਾ। ਆਟੋਮੈਟਿਕ ਮੈਨੂਅਲ ਆਪਾਂ ਦੋਵਾਂ ਵਿੱਚ ਕਰ ਸਕਦੇ ਹਾਂ ਇਹਨੂੰ। ਬਾਕੀ ਆਪਾਂ ਚਲਾ ਕੇ ਤੁਹਾਨੂੰ ਖੇਤ ਦੇ ਵਿੱਚ ਵਿਖਾਵਾਂਗੇ।
ਹਾਂ, ਠੀਕ ਹੈ। ਆ ਦਵਾਈ ਪਾਊਗਾ ਬਾਈ ਤੇ ਦੇਖਿਓ। ਆ ਦਵਾਈ ਬਾਈ ਹੋਰਾਂ ਨੇ ਪਾਤੀ ਤੇ ਹੁਣ ਇਹਨੂੰ ਉਡਾ ਕੇ ਦਿਖਾਉਣਗੇ। ਤੇ ਸਾਰਾ ਕੰਮ ਇੱਥੋਂ ਇਹ ਜਗਸੀਰ ਬਾਈ ਦੇ ਹੱਥ 'ਚ ਜਿਹੜਾ ਰਿਮੋਟ ਕੰਟਰੋਲ ਹੈ, ਇੱਥੋਂ ਸੈੱਟ ਹੁੰਦਾ ਸਾਰਾ। ਉਰੇ ਹੋ ਜਾਓ। ਦੋਸਤੋ, ਆ ਬਾਈ ਇੱਥੇ ਬੈਠਾ, ਦਿਖਾਓ, ਇੱਥੋਂ ਬੈਠਾ ਬੈਠਾ ਇਹਨੂੰ ਜਿਹੜਾ ਸਾਰਾ ਇਹ ਕੰਟਰੋਲ ਕਰ ਰਿਹਾ ਇਸ ਡਰੋਨ ਨੂੰ। ਤੇ ਆਹ ਦੇਖੋ, ਲਗਭਗ 5 ਤੋਂ 6 ਮਿੰਟਾਂ ਦੇ ਵਿੱਚ ਇੱਕ ਵਿੱਘੇ ਦੇ ਵਿੱਚ ਜਿਹੜਾ ਸਪਰੇਅ ਦਾ ਕੰਮ ਹੈ, ਇਹ ਡਰੋਨ ਆ ਜਿਹੜਾ ਉਹ ਪੂਰਾ ਕਰ ਦਿੰਦਾ।
ਇਹ ਤਾਂ ਹੋ ਗਈ ਸੀ ਡਰੋਨ ਦੀ ਗੱਲ। ਹੁਣ ਇੱਕ ਚੀਜ਼ ਹੋਰ ਦੱਸੋ ਵੀ ਇਹਦਾ ਜਿਹੜਾ ਖਰਚਾ, ਜਿਹੜੇ ਆ ਬਾਈ ਹੋਰੀ ਆਏ, ਜਗਸੀਰ ਹੋਰੀ, ਜਿਹੜਾ ਪਾਇਲਟ ਬੰਦਾ, ਇਹ ਕੀ ਹਿਸਾਬ ਨਾਲ ਤੁਹਾਡੇ ਤੋਂ ਖਰਚਾ ਲੈਂਦੇ ਆ?
200 रुपए पर ड्रोन है। ड्रोन अपने ਭਾਵੇਂ 1 बीघे ਚ ਕਰਾ ਲਿਓ, 1.5 बीघे ਚ ਕਰਾ ਲਿਓ।
200 ਰੁਪਏ ਇੱਕ ਉਡਾਰੀ?
ਇੱਕ ਉਡਾਰੀ ਦੇ।
ਠੀਕ ਹੈ, ਵਿੱਘੇ ਦਾ ਨਹੀਂ ਹੈ?
ਵਿੱਘੇ ਦਾ ਨਹੀਂ ਹੈ।
ਤੇ ਇੱਕ ਡਰੋਨ ਕਿੰਨੇ ਕੁ ਏਰੀਆ ਕੱਢਦਾ?
ਆਪਾਂ ਤਾਂ ਹੁਣ 1 ਵੀਘਾ ਕਢਾ ਰਹੇ ਹਾਂ।
ਇੱਕ ਡਰੋਨ 'ਚ?
ਇੱਕ ਡਰੋਨ 'ਚ।
ਉਹ ਆਪ ਦੇ ਉੱਤੇ ਹੈ ਜੇ ਜ਼ਿਆਦਾ ਦੇਣੇ ਆ।
ਹਾਂ, ਕਿੰਨੀ ਕਢਾ ਲਿਓ।
ਮਤਲਬ 200 ਰੁਪਏ ਵਿੱਘਾ ਪੈ ਗਿਆ। ਠੀਕ ਹੈ। ਲਗਭਗ ਪੰਜਾਬ 'ਚ ਮੇਰੇ ਹਿਸਾਬ ਨਾਲ 300 ਰੁਪਏ ਰੇਟ ਚੱਲ ਰਿਹਾ।
नहीं, पंजाब में अब ये गेरन ला रहे हैं झोना में, एक ड्रोन 1 एकड़ में।
ਠੀਕ ਹੈ। ਤੇ ਇੱਕ ਚੀਜ਼ ਹੋਰ ਦੱਸੋ, ਕਾਫੀ ਜਿਹੜੇ ਕਿਸਾਨ ਵੀਰ ਆ ਜਿਹੜੇ ਪੰਜਾਬ 'ਚ ਹੋਰ ਜਾਂ ਯੂਪੀ 'ਚ ਆਪਾਂ ਵੇਖਦੇ ਹਾਂ, ਉਹਨਾਂ ਨੇ ਆਪ ਵੀ ਲਿਆ ਰੱਖਿਆ ਹੈ ਮੁੱਲ, ਇਹਦੇ ਬਾਰੇ ਤੁਹਾਡੇ ਕੋਲੇ ਹੈ ਕੋਈ ਜਾਣਕਾਰੀ?
नहीं, ਬਾਰੇ में कोनी।
ਦੋਸਤੋ, ਇਹ ਸੀ ਸਪਰੇਅ ਵਾਲੇ ਡਰੋਨ ਨੂੰ ਲੈ ਕੇ ਇੱਕ ਛੋਟੀ ਜਿਹੀ ਜਾਣਕਾਰੀ। ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।